ਸੰਨ ਉੱਨੀ ਸੌ ਪਝੱਤਰ ਦੇ ਆਸ-ਪਾਸ ਦੀ ਗੱਲ ਹੈ। ਇੱਕ ਨਿਹੰਗ ਸਿੰਘਾਂ ਦਾ ਜਥਾ ਸ੍ਰੀ ਅਨੰਦਪੁਰ ਸਾਹਿਬ ਤੋਂ ਚੱਲ ਕੇ ਸ੍ਰੀ ਅੰਮ੍ਰਿਤਸਰ ਦੇ ਬਾਹਰੀ ਇਲਾਕੇ ਦੇ ਵਿੱਚ ਪਹੁੰਚਿਆ। ਇੱਕ ਪਿੰਡ ਜੋ ਬਾਹਰ ਜੰਗਲ ਦੇ ਵਿੱਚ ਵਸਿਆ ਹੋਇਆ ਸੀ, ਨਿਹੰਗ ਸਿੰਘਾਂ ਨੇ ਉਸ ਪਿੰਡ ਦੇ ਬਾਹਰਲੇ ਇਲਾਕੇ ਦੇ ਵਿੱਚ ਆਪਣੀ ਛਾਉਣੀ ਲਗਾਉਣੀ ਸ਼ੁਰੂ ਕਰ ਦਿੱਤੀ। ਉੱਥੇ ਨਾਲ ਹੀ ਇੱਕ ਖੂਹ ਸੀ, ਜਿੱਥੇ ਸਾਰੇ ਪਿੰਡ ਦੇ ਲੋਕ ਪਾਣੀ ਭਰਨ ਦੇ ਲਈ ਆਉਂਦੇ ਸੀ। ਨਿਹੰਗ ਸਿੰਘਾਂ ਨੂੰ ਦੇਖ ਕੇ ਪਿੰਡ ਦੇ ਲੋਕੀ ਉਹਨਾਂ ਦੇ ਨਾਲ ਸੇਵਾ ਕਰਾਉਣ ਦੇ ਲਈ ਆਏ। ਇਹਨਾਂ ਸਭ ਦੇ ਵਿੱਚ ਇੱਕ ਹੋਰ ਨਿਹੰਗ ਸਿੰਘ, ਜੋ ਨਾ ਹੀ ਨਿਹੰਗ ਸਿੰਘਾਂ ਦੇ ਜਥੇ ਨਾਲ ਸੰਬੰਧ ਰੱਖਦਾ ਸੀ ਤੇ ਨਾ ਹੀ ਉਹ ਬੰਦਾ ਪਿੰਡ ਦਾ ਸੀ, ਉਹ ਉੱਚਾ ਲੰਬਾ ਨਿਹੰਗ ਸਿੰਘ ਤੰਬੂ ਲਗਾਉਣ ਦੇ ਵਿੱਚ ਸੇਵਾ ਕਰਨ ਲੱਗ ਪਿਆ। ਨਿਹੰਗ ਸਿੰਘ ਸਮਝਦੇ ਰਹੇ ਇਹ ਪਿੰਡ ਦਾ ਬੰਦਾ ਹੈ ਤੇ ਪਿੰਡ ਵਾਲੇ ਸਮਝਦੇ ਰਹੇ ਇਹ ਸ਼ਾਇਦ ਨਿਹੰਗ ਸਿੰਘਾਂ ਦਾ ਸਾਥੀ ਹੈ। ਉਸ ਨਿਹੰਗ ਸਿੰਘ ਦੀ ਅਸਲ ਪਹਿਚਾਣ ਕਿਸੇ ਨੂੰ ਵੀ ਨਹੀਂ ਆਈ। ਸੇਵਾ ਕਰਦਿਆਂ ਦੋ ਦਿਨ ਬੀਤ ਗਏ। ਲੋਕਾਂ ਨੇ ਉਸ ਨਿਹੰਗ ਸਿੰਘ ਵੱਲ ਧਿਆਨ ਮਾਰਿਆ ਤੇ ਦੇਖਿਆ ਉਸ ਨਿਹੰਗ ਸਿੰਘ ਦੀਆਂ ਅੱਖਾਂ ਮਨੁੱਖੀ ਅੱਖਾਂ ਤੋਂ ਵੱਖਰੀਆਂ ਹਨ। ਪਿੰਡ ਦੀਆਂ ਔਰਤਾਂ ਜੋ ਖੂਹ ਤੇ ਪਾਣੀ ਭਰਨ ਆਉਂਦੀਆਂ ਸਨ, ਉਹ ਮਜ਼ਾਕ-ਮਜ਼ਾਕ ਵਿੱਚ ਗੱਲਾਂ ਕਰਦੀਆਂ ਸਨ ਕਿ ਇਸ ਨਿਹੰਗ ਸਿੰਘ ਦੀਆਂ ਅੱਖਾਂ ਨਾਗਾਂ ਵਰਗੀਆਂ ਹਨ, ਕਿਸੇ ਕਿਤੇ ਨਿਹੰਗ ਸਿੰਘ ਇੱਛਾਧਾਰੀ ਨਾਗ ਹੀ ਤਾਂ ਨਹੀਂ। ਪਿੰਡ ਦੇ ਲੋਕ ਤੇ ਮਜ਼ਾਕ ਦੇ ਵਿੱਚ ਇਹ ਗੱਲਾਂ ਕਰਦੇ ਸਨ। ਅਸਲ ਵਿੱਚ ਉਹ ਨਿਹੰਗ ਸਿੰਘ ਸੱਚਮੁੱਚ ਹੀ ਇੱਛਾਧਾਰੀ ਨਾਗ ਸੀ, ਜੋ ਨਿਹੰਗ ਸਿੰਘ ਦਾ ਰੂਪ ਧਾਰਨ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਿੱਖਾਂ ਦੀ ਸੇਵਾ ਕਰ ਰਿਹਾ ਸੀ। ਇੱਕ ਨਿਹੰਗ ਸਿੰਘ ਅੰਮ੍ਰਿਤ ਵੇਲੇ ਇਸ਼ਨਾਨ ਕਰਨ ਦੇ ਲਈ ਉੱਠਿਆ। ਉਸਨੇ ਉੱਥੇ ਇੱਕ ਵੱਡਾ ਸਾਰਾ ਨਾਗ ਦੇਖਿਆ। ਇਸ਼ਨਾਨ ਕਰਨੇ ਵਾਲਾ ਨਿਹੰਗ ਸਿੰਘ ਉਸ ਸੱਪ ਨੂੰ ਮਾਰਨੇ ਹੀ ਵਾਲਾ ਸੀ ਕਿ ਦੇਖਦਿਆਂ ਦੇਖਦਿਆਂ ਹੀ ਉਸ ਸੱਪ ਨੇ ਨਿਹੰਗ ਸਿੰਘ ਦਾ ਰੂਪ ਧਾਰਨ ਕਰ ਲਿਆ ਤੇ ਕਹਿਣ ਲੱਗਾ, ਤੁਸੀਂ ਮੇਰਾ ਇਹ ਭੇਦ ਜਾਣ ਚੁੱਕੇ ਹੋ। ਤੁਹਾਡੇ ਸਾਹਮਣੇ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਮੇਰਾ ਇਹ ਭੇਦ ਕਿਸੇ ਸਾਹਮਣੇ ਜ਼ਾਹਿਰ ਨਾ ਕਰਿਓ। ਮੈਂ ਇੱਥੇ ਸਿਰਫ ਗੁਰੂ ਨਾਨਕ ਦੇ ਸਿੱਖਾਂ ਦੀ ਸੇਵਾ ਕਰਨ ਦੇ ਲਈ ਆਇਆ ਹਾਂ, ਤਾਂ ਜੋ ਮੈਨੂੰ ਇਸ ਜੂਨੀ ਤੋਂ ਛੁਟਕਾਰਾ ਮਿਲ ਸਕੇ। ਮੈਨੂੰ ਪਤਾ ਹੈ ਕਿ ਗੁਰੂ ਨਾਨਕ ਸਾਹਿਬ ਦੇ ਸਿੱਖਾਂ ਦੀ ਸੇਵਾ ਦਾ ਫਲ ਮੈਨੂੰ ਜ਼ਰੂਰ ਮਿਲੇਗਾ। ਅਜਿਹਾ ਮੇਰੇ ਵਰਗੇ ਸਾਰੇ ਨਾਗ ਮੰਨਦੇ ਨੇ ਤੇ ਗੁਰੂ ਘਰਾਂ ਦੀਆਂ ਸੇਵਾ ਕਰਦੇ ਹਨ। ਇਸ਼ਨਾਨ ਕਰਨੇ ਵਾਲੇ ਨਿਹੰਗ ਸਿੰਘ ਨੂੰ ਉਸ ਦੀ ਗੱਲ ਸਹੀ ਲੱਗੀ ਤੇ ਉਸ ਨੇ ਇਹ ਗੱਲ ਅੱਗੇ ਕਿਸੇ ਦੇ ਨਾਲ ਵੀ ਸਾਂਝੀ ਨਹੀਂ ਕੀਤੀ।
ਪਰ ਇਹ ਸਭ ਕੁਝ ਪਿੰਡ ਦੇ ਇੱਕ ਵਿਅਕਤੀ ਨੇ ਦੇਖ ਲਿਆ ਤੇ ਉਹ ਵਿਅਕਤੀ ਅਗਲੇ ਹੀ ਦਿਨ ਇੱਕ ਜੋਗੀ ਨੂੰ ਆਪਣੇ ਨਾਲ ਲੈ ਕੇ ਆਇਆ, ਜੋ ਕਿ ਅਜਿਹੇ ਇੱਛਾਧਾਰੀ ਸੱਪਾਂ ਦੀ ਖੋਜ ਵਿੱਚ ਰਹਿੰਦਾ ਸੀ। ਜਦੋਂ ਉਸ ਜੋਗੀ ਨੇ ਉਸ ਇੱਛਾਧਾਰੀ ਨਿਹੰਗ ਸਿੰਘ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤੇ ਪਹਿਲਾਂ ਤਾਂ ਨਿਹੰਗ ਸਿੰਘਾਂ ਨੇ ਉਸ ਜੋਗੀ ਨੂੰ ਸਮਝਾਇਆ। ਜਦ ਉਹ ਜੋਗੀ ਨਹੀਂ ਸਮਝਿਆ ਤੇ ਨਿਹੰਗ ਸਿੰਘਾਂ ਨੇ ਉਸ ਦੇ ਛਿੱਤਰ ਪਰੇਡ ਕੀਤੀ ਤੇ ਪਿੰਡ ਤੋਂ ਬਾਹਰ ਛੱਡ ਆਏ। ਤੇ ਦੋ ਦਿਨ ਬਾਅਦ ਫਿਰ ਉਹ ਜੋਗੀ ਨਿਹੰਗ ਸਿੰਘਾਂ ਦੀ ਛਾਉਣੀ ਵਿੱਚ ਆ ਗਿਆ। ਉਸ ਵੇਲੇ ਸਾਰੇ ਨਿਹੰਗ ਸਿੰਘ ਕਿਤੇ ਬਾਹਰ ਗਏ ਹੋਏ ਸਨ ਤੇ ਸਿਰਫ ਇੱਛਾਧਾਰੀ ਨਾਗ, ਜੋ ਨਿਹੰਗ ਸਿੰਘ ਦਾ ਰੂਪ ਧਾਰਨ ਕਰਕੇ ਸੇਵਾ ਕਰ ਰਿਹਾ ਸੀ, ਉਹ ਇਕੱਲਾ ਹੀ ਉਸ ਛਾਉਣੀ ਵਿੱਚ ਸੀ। ਉਹ ਇੱਛਾਧਾਰੀ ਨਾਗ ਜੋਗੀ ਨੂੰ ਦੇਖ ਕੇ ਛਾਉਣੀ ਦੇ ਵਿੱਚੋਂ ਬਾਹਰ ਛਾਲ ਮਾਰ ਦਿੱਤੀ ਤੇ ਉੱਥੇ ਇੱਕ ਕਿਸਾਨ ਹਲ ਵਾਹ ਰਿਹਾ ਸੀ। ਉਸ ਇੱਛਾਧਾਰੀ ਨਾਗ ਨੇ, ਜਿਸ ਨੇ ਨਿਹੰਗ ਸਿੰਘ ਦਾ ਰੂਪ ਧਾਰਨ ਕੀਤਾ ਹੋਇਆ ਸੀ, ਉਸ ਨੇ ਉਸ ਕਿਸਾਨ ਨੂੰ ਕਿਹਾ ਕਿ ਮੇਰੇ ਪਿੱਛੇ ਇੱਕ ਜੋਗੀ ਆ ਰਿਹਾ ਹੈ, ਤੂੰ ਉਸ ਜੋਗੀ ਨੂੰ ਆਪਣੇ ਖੇਤ ਵਿੱਚ ਵੜਨ ਨਾ ਦੇਈਂ, ਇਸ ਦੇ ਬਦਲੇ ਵਿੱਚ ਮੈਂ ਤੈਨੂੰ ਪੈਸੇ ਦੇਵਾਂਗਾ। ਇੱਛਾਧਾਰੀ ਨਾਗ ਨੇ ਉਸ ਕਿਸਾਨ ਨੂੰ ਕਿਹਾ ਕਿ ਇਸ ਖੇਤ ਵਿੱਚ ਜਦੋਂ ਵੀ ਤੂੰ ਹਲ ਮਾਰੇਗਾ, ਤੈਨੂੰ ਪੈਸੇ ਮਿਲਣਗੇ, ਤੂੰ ਬਸ ਜੋਗੀ ਨੂੰ ਇੱਥੋਂ ਭਜਾ ਦੇ। ਉਹ ਇੱਛਾਧਾਰੀ ਨਾਗ ਆਪਣੇ ਨਾਗ ਦੇ ਰੂਪ ਵਿੱਚ ਆ ਕੇ ਉੱਥੇ ਇੱਕ ਖੁੱਡ ਵਿੱਚ ਵੜ ਗਿਆ। ਜਦ ਜੋਗੀ ਉੱਥੇ ਆਇਆ ਤੇ ਕਿਸਾਨ ਨੇ ਉਹਨੂੰ ਉੱਥੋਂ ਜਾਣ ਦੇ ਲਈ ਕਿਹਾ। ਜਦ ਜੋਗੀ ਨਹੀਂ ਮੰਨਿਆ ਤੇ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਉਸ ਜੋਗੀ ਨੂੰ ਮਾਰ ਕੇ ਉੱਥੋਂ ਭਜਾ ਦਿੱਤਾ। ਕੁਝ ਦਿਨਾਂ ਬਾਅਦ ਉਸ ਕਿਸਾਨ ਦੀ ਲੜਕੀ ਦਾ ਵਿਆਹ ਸੀ। ਜਦੋਂ ਉਸ ਕਿਸਾਨ ਨੇ ਆਪਣੇ ਖੇਤ ਵਿੱਚ ਹਲ ਮਾਰਿਆ ਤੇ ਉਸ ਨੂੰ ਉੱਥੋਂ ਇੱਕ ਪੈਸਿਆਂ ਦਾ ਭਰਿਆ ਹੋਇਆ ਕੁੱਜਾ ਮਿਲਿਆ, ਜਿਸ ਨੂੰ ਸਾਰੇ ਪਿੰਡ ਨੇ ਦੇਖਿਆ। ਪਰ ਜਦੋਂ ਪਿੰਡ ਵਾਲਿਆਂ ਨੇ ਉੱਥੇ ਹਲ ਮਾਰ ਕੇ ਪੈਸੇ ਕੱਢਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੂੰ ਉੱਥੋਂ ਕੁਝ ਵੀ ਨਹੀਂ ਮਿਲਿਆ। ਸਮੇਂ-ਸਮੇਂ ਤੇ ਕਿਸਾਨ ਉੱਥੋਂ ਪੈਸੇ ਕੱਢਦਾ ਰਿਹਾ ਤੇ ਅਖੀਰ ਉਸ ਕਿਸਾਨ ਨੇ ਪਿੰਡ ਵਾਲਿਆਂ ਦੇ ਨਾਲ ਰਲ ਕੇ ਨਾਗਾਂ ਦੀ ਪੂਜਾ ਲਈ ਮੰਦਰ ਬਣਾ ਦਿੱਤਾ। ਉਸ ਜਗ੍ਹਾ ਦੇ ਬਣਨ ਤੋਂ ਬਾਅਦ ਉੱਥੋਂ ਪੈਸੇ ਨਿਕਲਣੇ ਬੰਦ ਹੋ ਗਏ। ਤੇ ਉਸ ਕਿਸਾਨ ਦੇ ਸੁਪਨੇ ਵਿੱਚ ਇੱਕ ਵਾਰੀ ਫਿਰ ਉਹ ਇੱਛਾਧਾਰੀ ਨਾਗ ਆਇਆ ਤੇ ਨਾਗ ਨੇ ਕਿਹਾ, ਮੈਂ ਤੇ ਆਪਣੀ ਇਹ ਨਾਗ ਜੂਨੀ ਤੋਂ ਛੁਟਕਾਰਾ ਪਾਉਣ ਦੇ ਲਈ ਗੁਰੂ ਨਾਨਕ ਸਾਹਿਬ ਜੀ ਦੇ ਦਰ ਦਾ ਸਹਾਰਾ ਲਿਆ ਸੀ, ਪਰ ਤੁਸੀਂ ਲੋਕਾਂ ਨੇ ਗੁਰੂ ਨਾਨਕ ਸਾਹਿਬ ਦਾ ਦਰ ਛੱਡ ਕੇ ਮੈਨੂੰ ਪੂਜਣਾ ਸ਼ੁਰੂ ਕਰ ਦਿੱਤਾ, ਮੇਰੇ ਲਈ ਮੰਦਰ ਬਣਾ ਦਿੱਤਾ। ਇਹ ਮਾਇਆ ਧਨ ਦੌਲਤ ਗੁਰੂ ਨਾਨਕ ਸਾਹਿਬ ਦੇ ਘਰ ਦੇ ਲਈ ਬਹੁਤ ਛੋਟੀ ਜਿਹੀ ਗੱਲ ਹੈ। ਤੁਸੀਂ ਧੰਨ ਗੁਰੂ ਨਾਨਕ ਦਾ ਦਰ ਥੋੜ੍ਹੇ ਜਿਹੇ ਪੈਸਿਆਂ ਦੀ ਲਾਲਚ ਦੇ ਲਈ ਛੱਡ ਦਿੰਦੇ ਹੋ। ਉਹ ਨਾਗ ਕਹਿਣ ਲੱਗਾ, ਤੁਸੀਂ ਧੰਨ ਗੁਰੂ ਨਾਨਕ ਦਾ ਦਰ ਛੱਡ ਦਿੰਦੇ ਹੋ, ਇਹ ਤੁਹਾਡੇ ਲਈ ਬਹੁਤ ਜ਼ਿਆਦਾ ਸ਼ਰਮ ਵਾਲੀ ਗੱਲ ਹੈ।
ਅਸੀਂ ਬਹੁਤ ਮੁਸ਼ਕਿਲਾਂ ਦੇ ਨਾਲ ਧੰਨ ਗੁਰੂ ਨਾਨਕ ਸਾਹਿਬ ਦੇ ਦਰ ਦੀ ਸੇਵਾ ਲੈਂਦੇ ਹਾਂ, ਪਰ ਤੁਹਾਨੂੰ ਲੋਕਾਂ ਨੂੰ ਗੁਰੂ ਨਾਨਕ ਸਾਹਿਬ ਜੀ ਦੇ ਦਰ ਦੀ ਸੇਵਾ ਮਿਲੀ ਹੋਈ ਹੈ, ਤੁਸੀਂ ਉਸ ਨੂੰ ਛੱਡ ਕੇ ਮੇਰੇ ਵਰਗੇ ਨਾਗਾਂ ਨੂੰ ਪੂਜਣ ਲੱਗ ਜਾਂਦੇ ਹੋ, ਉਹ ਵੀ ਕੁਝ ਕੁ ਪੈਸਿਆਂ ਦੇ ਲਾਲਚ ਦੇ ਲਈ। ਇਹ ਗੱਲ ਸੁਣ ਕੇ ਉਸ ਕਿਸਾਨ ਦੀ ਅੱਖ ਖੁੱਲ੍ਹ ਗਈ ਤੇ ਕਿਸਾਨ ਸਿਰਫ ਸੋਚਦਾ ਹੀ ਰਹਿ ਗਿਆ। ਹੁਣ ਲੋੜ ਹੈ ਸਾਨੂੰ ਸੋਚਣ ਅਤੇ ਸਮਝਣ ਦੀ। ਸਾਡੇ ਸੁਪਨੇ ਦੇ ਵਿੱਚ ਕਿਸੇ ਇੱਛਾਧਾਰੀ ਨਾਗ ਨੇ ਸਾਨੂੰ ਸਮਝਾਉਣ ਨਹੀਂ ਆਉਣਾ।